ਇਹ ਲਵ ਕਰਨ ਸਿੰਘ ਲਈ ਸੰਗਾ ਜੀ ਜਿਹੜਾ ਸਾਨੂੰ ਵਾਕਫ ਮੁਕਦਮੇ ਵਿੱਚ ਵਾਂਟਡ ਸੀ ਇਨੇਜ ਪੁਲਸ ਪਾਰਟੀ ਤੇ ਫਾਇਰਿੰਗ ਕੀਤੀ ਆ ਜਿਹੜਾ ਉਹ ਜੋ ਜਵਾਬੀ ਫਾਇਰਿੰਗ ਤੇ ਇੰਜਰਡ ਹੋਇਆ ਤੇ ਜਿਹਨੂੰ ਹੁਣ ਸਿਵਲ ਹਸਪਤਲ ਭੇਜਿਆ ਗਿਆ ਕੀ ਨਾਮ ਹੈ ਦੀ ਕੀ ਪਛਾਣ ਹੈ ਔਰ ਕਿੰਦੀ ਕੀ ਬਰਾਮਦਗੀ ਹੋਈ ਸਰ ਇਹ ਦਾ ਨਾਮ ਲਵਕਰਨ ਸਿੰਘ ਇਲੀਅਸ ਮੰਗਾ ਸਨ ਉਹ ਸੁਖਵਿੰਦਰ ਸਿੰਘ ਵਾਸੀ ਬਾਕੀਪੁਰ ਦਾ ਰਹਿਣ ਵਾਲਾ ਵਾ ਇਹਦੇ ਕੋਲੋਂ ਇੱਕ ਪਿਸਤਲ ਬੱਤੀਪੁਰ ਤੇ i20 ਕਾਰ ਬਰਾਮਦ ਹੋਈ ਆ ਇਹ ਸਾਨੂੰ ਵੱਖ-ਵੱਖ ਮਕਦਮਿਆਂ 'ਚ ਲੜੀਂਦਾ ਸੀ ਫਾਇਰਿੰਗ ਕੀਤੀ ਪੁਲਸ ਨੇ ਹਾਂ ਇਹਨੇ ਦੋ ਰਾਉਂਡ ਫਾਇਰ ਕੀਤੇ ਪੁਲਸ ਪਾਰਟੀ ਤੇ ਇੱਕ ਐਸੇ ਗਦੀਪ ਸਿੰਘ ਦੀ ਪੱਗ ਨੂੰ ਛੂ ਕੇ ਗਿਆ ਤੇ ਇੱਕ ਵਾਈਫਾਇਰ ਹੋਇਆ ਤੇ ਫਾਇਰ ਕਰਕੇ ਭੱਜਣ ਲੱਗਾ ਸੀ ਜਵਾਬੀ ਫਾਇਰਿੰਗ ਦੇ ਵਿੱਚ ਇਹਦੀ ਲੱਤ 'ਚ ਗੋਲੀ ਲੱਗੀ ਇਹ ਪਰਚਾ ਦਰਜ ਕਰਕੇ ਬਾਕੀ ਪੁਸ਼ਟੀਸ਼ ਕਰਦੇ ਹਾਂ ਫਰਦਰ ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ ਹਾਂ ਇਹਦੇ ਖਿਲਾਫ ਇਹ ਨਸ਼ਾ ਤਸਕਰੀ ਦੇ ਸੰਬੰਧ ਵਿੱਚ ਜੀ ਕਾਫੀ ਬਦਨਾਮ ਸੀ ਇੱਥੇ ਇਲਾਕੇ ਦੇ ਵਿੱਚ ਤੇ ਇਹਦੇ ਖਿਲਾਫ ਨਸ਼ੇ ਐਨਡੀਪਸੈਕਟ ਤਹਿਤ ਵੀ ਮੁਕੱਦਮਾ ਦਰਜ ਹੈ ਲਾਜਲੀ ਭੇਜਿਆ ਗਿਆ ਹਾਂਜੀ ਹਾਂਜੀ ਲਾਜਲੀ ਭੇਜਿਆ ਗਿਆ ਸਰ ਉਹ ਜਾਨਚੀ ਕੀ ਆ ਸਾਂ ਨੇ ਉਹ ਹੁਣ ਪੁੱਛ ਕੇ ਚ ਕਰਦੇ ਆ ਫਿਲਹਾਲ ਤੇ ਕੋਈ ਲਾਇਸੈਂਸ ਆਦ ਪੇਸ਼ ਨਹੀਂ ਕਰ ਸਕਿਆ ਨਜਾਇਜ਼ ਹੀ ਸਰ ਇਹ ਕੀ ਨਾਮ ਇਹ ਸਈਦਾ ਜਿਹੜੇ ਅਸੀਂ ਗੋਲੀ ਵਿੱਚ ਪਛਾਇਆ ਨਾ ਇਹ ਐਸੇ ਗਦੀਪ ਸਿੰਘ ਨੇ ਜੀ ਇਹਨਾਂ ਨੂੰ ਨਾਕਾ ਲਗਾਇਆ ਗਿਆ ਸੀ ਇੱਥੇ ਤੇ ਲੋਕ ਰਿਕਵੈਸਟੀ ਕਰਾਈ ਗਈ ਸੀ ਪਿਛੇ ਨਾਕਾ ਟਾਊਨ ਚੋਂ ਕਿਨੋਂ ਲਵਾਇਆ ਗਿਆ ਜੀ ਉੱਥੇ ਟਾਊਨ ਚੌਕ ਦੇ ਮਜ਼ਦਮ ਖੋਤੇ ਸੀ ਜਿੰਨਾਂ ਤੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰ ਕੇ ਦੋਸ਼ੀ ਭੱਜਿਆ ਸੀ ਉਦੋਂ ਬਾਅਦ ਇਹਨਾਂ ਨੇ ਅਲਰਟ ਹੋ ਕੇ ਗਦੀਪ ਸਿੰਘ ਐਸੇ ਨੇ ਜੀ ਇਹਨਾਂ ਨਾਲ ਬਲਦੇਵ ਸਿੰਘ ਐਸੇ ਲਾਟੋ ਡਿਊਟੀ ਕੀਤੀ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ ਗੱਡੀ ਨੂੰ ਜੀ ਤੇ ਗੱਡੀ ਚਾਲਕ ਵੱਲੋਂ ਪਹਿਲਾਂ ਹਵਾਈ ਫਾਇਰ ਕੀਤਾ ਗਿਆ ਪੁਲਿਸ ਪਾਰਟੀ ਵੱਲ ਜਿਹਦੇ ਜਵਾਬੀ ਫਾਇਰ ਦੇ ਵਿੱਚ ਬਲਦੇਵ ਸਿੰਘ ਐਸੇ ਵੱਲੋਂ ਗੱਡੀ ਵਾਲ ਕੁੜੀ ਚਲਾਈ ਗਈ ਜੋ ਗੱਡੀ ਦੇ ਬੁੰਡ ਚ ਲੱਗੀ ਹੈ ਜੀ ਉਤੋਂ ਬਾਅਦ ਫਿਰ ਦੁਬਾਰਾ ਉਹਨੇ ਬੰਦੇ ਨੇ ਗੱਡੀ ਰੋਕ ਕੇ ਬਾਹਰ ਉਤਰ ਕੇ ਇਹਨਾਂ ਨਾਲ ਫਾਇਰ ਕੀਤਾ ਜੋ ਉਹਨਾਂ ਦੀ ਪਾਗ ਵਿੱਚੋਂ ਲੱਗਿਆ ਜੀ ਇਹਨਾਂ ਨੇ ਬਹਾਦਰੀ ਨਾਲ ਮੁਕਾਬਲਾ ਕਰਦੇ ਹੋਏ ਉਹਦਾ ਮੁਕਾਬਲਾ ਕੀਤਾ ਜੋ ਬਲਦੇਵ ਸਿੰਘ ਨੂੰ ਦੁਬਾਰਾ ਫਾਇਰ ਕਰਨ ਤੇ ਉਹਨੂੰ ਇੰਜਰਡ ਕਰਕੇ ਜੋ ਬੰਦਾ ਢੇਡਾ ਹੋ ਗਿਆ ਤੇ ਉਹਦਾ ਵੈਪਨ ਕਬਜ਼ੇ ਲੈ ਆ ਗਿਆ ਇਹ ਕਿਹੜਾ ਹਨੂ ਦੋਸ਼ੀ ਚਾਹੀਦਾ ਸੀ ਮੋਟੜ ਪਰਚੇ ਚ ਉਹ ਕਾਬੂ ਕੀਤਾ ਗਿਆ ਇਹਨਾਂ ਨੇ ਬਹੁਤ ਬਹਾਦਰੀ ਨਾਲ ਮੁਕਾਬਲਾ ਕੀਤਾ ਜੀ ਤੇ ਅਸੀਂ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਮਾਣ ਹੈ ਮੈਂ ਜੀ